ਮਨੀਸ਼ ਸਿਸੋਦੀਆ ਦੇ ਬਿਆਨ ਤੋਂ ਬਾਅਦ ਪੰਜਾਬ ਦੇ ਵਿੱਚ ਕੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ, ਵਲੰਟੀਅਰਾਂ ਦੇ ਵੱਲੋਂ ਤੇ ਵਿਧਾਇਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਗਈ ਆ? ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਤਲਵੰਡੀ ਤੋਂ। ਤਲਵੰਡੀ ਦੀ ਜੋ ਵਿਧਾਇਕਾ ਹੈ ਆਮ ਆਦਮੀ ਪਾਰਟੀ ਦੀ Baljinder Kaur, ਉਹਨਾਂ ਦੇ ਪਿਤਾ ਤੇ ਭਰਾਵਾਂ ਦੇ ਉੱਪਰ ਤੇ ਕੁਝ ਹੋਰ ਲੋਕਾਂ ਦੇ ਉੱਪਰ ਕਥਿਤ ਤੌਰ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਪਟਿਆਲਾ ਦੇ ਵਿੱਚ ਇੱਕ ਢਾਬੇ ਦੇ ਉੱਪਰ ਇੱਕ ਵਿਅਕਤੀ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਉਸ ਪੀੜਤ ਵਿਅਕਤੀ ਦੀਆਂ ਲੱਤਾਂ ਤੇ ਬਾਹਾਂ ਨੂੰ ਤੋੜ ਦਿੱਤਾ ਗਿਆ ਹੈ, ਜੋ ਵਿਅਕਤੀ ਇਸ ਸਮੇਂ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਦਾਖਲ ਆ। ਤੁਹਾਨੂੰ ਸੁਣਾ ਦਿੰਦੇ ਹਾਂ ਕਿ ਉਸ ਪੀੜਤ ਵਿਅਕਤੀ ਦੇ ਵੱਲੋਂ ਕੀ ਕੁਝ ਦੱਸਿਆ ਗਿਆ ਹੈ ਤੇ ਕਿਵੇਂ ਵਿਧਾਇਕਾਂ ਦੇ ਪਰਿਵਾਰਕ ਮੈਂਬਰਾਂ ਦੇ ਉੱਪਰ ਤੇ ਕੁਝ ਹੋਰ ਕਰੀਬੀਆਂ ਦੇ ਉੱਪਰ ਕਥਿਤ ਤੌਰ ਤੇ ਇਲਜ਼ਾਮ ਲਗਾਏ ਗਏ ਨੇ। ਪਰ ਮਾਫ ਕਰਨਾ, YouTube ਦੀਆਂ ਹਦਾਇਤਾਂ ਦੇ ਕਰਕੇ ਅਸੀਂ ਤੁਹਾਨੂੰ ਉਹ ਪੂਰੀ ਵੀਡੀਓ ਨਹੀਂ ਦਿਖਾ ਸਕਦੇ, ਕਿਉਂਕਿ ਉਹਦੇ ਵਿੱਚ ਕੁਝ ਪਰੇਸ਼ਾਨ ਕਰਨ ਵਾਲੇ ਵਿਜ਼ੂਅਲ ਨੇ। ਤੁਹਾਨੂੰ ਅਸੀਂ ਸਿਰਫ ਉਸ ਦੀ ਇੱਕ ਆਡੀਓ ਸੁਣਾ ਦਿੰਨੇ ਹਾਂ।
ਵੀਰੇ MLA Baljinder Kaur, ਹਲਕਾ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਉਹਦਾ ਪਿਓ ਦਰਸ਼ਨ ਸਿੰਘ ਬਈ, ਪਿੰਡ ਜਗਾ, ਦੋਨੇ ਉਹਦੇ ਭਰਾ ਵੀਰੇ, ਤੇ ਅਲਵੇਲ ਸਿੰਘ, ਉਹਦਾ ਪਿੰਡ ਰਾਮਾ ਵੀਰੇ, ਜ਼ਿਲ੍ਹਾ ਬਠਿੰਡਾ, ਨਗਰ ਕੌਂਸਲ ਦੀ ਪ੍ਰਧਾਨ ਉਹਦੀ ਮਾਤਾ ਵੀਰੇ, ਤੇ ਕੌਰ ਸਿੰਘ ਸਾਬਕਾ ਪ੍ਰਧਾਨ ਨਗਰ ਕੌਂਸਲ ਰਾਮਾ, ਪਿਓ ਦਾ ਨਾਮ ਦਲਵਾਰਾ ਸਿੰਘ, ਚੇਤ ਸਿੰਘ ਉਰਫ ਗੁਰਚੇਤ, ਪਿੰਡ ਰਾਮਾ ਵੀਰੇ, ਅਲਵੇਲ ਸਿੰਘ, ਇਹ ਸਾਰਾ ਪਰਿਵਾਰ ਬਈ ਇਹਨਾਂ ਦਾ ਮੇਰੀ ਮੌਤ ਦੇ ਜ਼ਿੰਮੇਵਾਰ ਆ। ਜੇ ਮੈਨੂੰ ਕੁਛ ਹੋ ਗਿਆ, ਮੇਰੀਆਂ ਲੱਤਾਂ ਤੋੜ ਕੇ ਬਈ ਗੁੰਡੇ ਭੇਜ ਕੇ, ਤਿੰਨ ਗੱਡੀਆਂ ਸੀ ਬਈ, 15-20 ਬੰਦੇ ਸੀਗੇ ਬਈ ਚੰਨੋ ਟੋਲ ਪਲਾਜ਼ੇ ਤੇ। ਮੇਰੇ ਭਰਾ ਨੂੰ ਬੇਨਤੀ ਹੈ ਮੇਰੇ ਹੱਡ ਨਾ ਵੇਚੇ।
ਚੰਨੋ ਸ਼ਰਮਾ, ਚੰਨੋ ਢਾਬੇ ਤੇ।
ਹੈ ਵੀਰੇ, ਚੰਨੋ ਸ਼ਰਮਾ ਢਾਬੇ ਤੇ ਵੀਰੇ।
ਚੰਨੋ ਸ਼ਰਮਾ ਢਾਬੇ ਤੇ।
ਤੇ ਵੀਰੇ ਮੈਨੂੰ ਕਹੇ ਤੇਰਾ ਪਰਿਵਾਰ ਵੀ ਮਾਰਾਂਗੇ ਤੇ ਮੇਰੇ ਹੱਡ ਨਾ ਵੇਚੇ। ਮੇਰੇ ਭਰਾ ਨੂੰ ਮੇਰੀ ਬੇਨਤੀ ਹੈ ਬਈ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਈ ਇਹਨਾਂ ਤੇ। ਜਾਂ ਮੇਰੇ ਮੁਨਸ਼ੀ ਨੇ ਬਈ ਗੱਲ, ਮੇਰਾ ਮੁਨਸ਼ੀ ਆ ਜਿਹਦੀ ਮੈਂ ਗੱਡੀ ਚਲਾਉਣਾ ਵੀਰੇ ਗੈਸ ਵਾਲੀ, ਜਾਂ ਮੇਰੀ ਉਹਨੇ ਲੋਕੇਸ਼ਨ ਦਿੱਤੀ ਹੈ ਜਾਂ ਪੁਲਿਸ ਨੇ ਦਿੱਤੀ ਹੈ ਬਈ, ਪੁਲਿਸ ਵੀ ਇਹਨਾਂ ਨਾਲ ਮਿਲੀ ਹੋਈ ਹੈ। ਮੈਨੂੰ ਜਸਟਿਸ ਇਨਕੁਆਰੀ ਮਿਲੇ ਵੀਰੇ, ਕਾਨੂੰਨੀ ਕਾਰਵਾਈ ਹੋਵੇ ਨਾ ਤੇ ਮੈਨੂੰ ਕੋਰਟ ਦੀ ਇਨਕੁਆਰੀ ਹੋਵੇ।
ਤੁਸੀਂ ਆਡੀਓ ਸੁਣ ਲਈ ਆ। ਜੇਕਰ ਤੁਸੀਂ ਇਸ ਦੀ ਵੀਡੀਓ ਦੇਖਣੀ ਹੈ ਤਾਂ ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਫੇਸਬੁੱਕ ਪੇਜ ਦੇ ਉੱਪਰ ਜਾ ਕੇ ਪੂਰੀ ਵੀਡੀਓ ਦੇਖ ਸਕਦੇ ਹੋ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਹੀ ਆਪਣੇ ਫੇਸਬੁੱਕ ਹੈਂਡਲ ਦੇ ਉੱਪਰ ਇਹ ਵੀਡੀਓ ਸਾਂਝੀ ਕਰਦਿਆਂ ਹੋਇਆਂ ਲਿਖਿਆ ਗਿਆ ਸੀ ਕਿ ਦੋਸਤੋ, ਆਮ ਆਦਮੀ ਪਾਰਟੀ ਦੇ ਜੋ ਲੀਡਰ ਨੇ ਸਿਸੋਦੀਆ ਦੇ ਵੱਲੋਂ ਬਣਾਈ ਗਈ ਇਹ ਨਫ਼ਰਤ ਭਰੀ ਰਣਨੀਤੀ ਹੁਣ ਪੰਜਾਬ ਦੇ ਵਿੱਚ ਆਪਣੇ ਨਤੀਜੇ ਦਿਖਾਉਣੇ ਸ਼ੁਰੂ ਕਰ ਚੁੱਕੀ ਆ। ਹੇਠਾਂ ਦਿੱਤੀ ਵੀਡੀਓ ਕਾਂਗਰਸੀ ਵਰਕਰ ਦਲਾਵਰ ਸਿੰਘ ਦੀ ਹੈ, ਜਿਸ ਨੂੰ ਤਲਵੰਡੀ ਸਾਬੋ ਤੋਂ ਵਿਧਾਇਕ Baljinder Kaur ਦੇ ਗੁੰਡਿਆਂ ਨੇ ਬੇਰਹਿਮੀ ਦੇ ਨਾਲ ਮਾਰਿਆ ਕੁੱਟਿਆ ਹੈ। ਮੈਨੂੰ ਪੂਰਾ ਯਕੀਨ ਹੈ ਕਿ ਪੁਲਿਸ ਅਤੇ DGP ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕਰਨਗੇ, ਕਿਉਂਕਿ ਇਹ ਗੁੰਡੇ ਕੇਜਰੀਵਾਲ ਅਤੇ ਉਸ ਦੀ ਟੋਲੀ ਦੀ ਸੁਰੱਖਿਆ ਦੇ ਹੇਠ ਹਨ। ਇਹ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਫੇਸਬੁੱਕ ਦੇ ਉੱਪਰ ਪੋਸਟ ਪਾ ਕੇ ਇੱਕ ਦਾਅਵਾ ਕੀਤਾ ਗਿਆ ਹੈ ਤੇ ਇਹ ਜੋ ਪੀੜਤ ਵਿਅਕਤੀ ਆ, ਇਹ ਆਪਣੀ ਵੀਡੀਓ ਦਾਅਵਾ ਕਰ ਰਿਹਾ ਹੈ ਕਿ ਜੋ ਬਲਜਿੰਦਰ ਕੌਰ ਆ, ਆਮ ਆਦਮੀ ਪਾਰਟੀ ਦੀ MLA ਆ, ਉਹਦੇ ਪਿਤਾ ਦੇ ਵੱਲੋਂ ਤੇ ਉਹਦੇ ਭਰਾਵਾਂ ਦੇ ਵੱਲੋਂ ਮੇਰੀ ਕੁੱਟਮਾਰ ਕੀਤੀ ਗਈ ਆ, ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਆ। ਇਹ ਪੂਰਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹਜੇ ਇੰਤਜ਼ਾਰ ਹੈ ਕਿ ਆਮ ਆਦਮੀ ਪਾਰਟੀ ਦੀ ਵਿਧਾਇਕਾ ਬਲਜਿੰਦਰ ਕੌਰ ਦਾ ਕੀ ਪੱਖ ਸਾਹਮਣੇ ਆਉਂਦਾ ਹੈ, ਉਹਨਾਂ ਦੇ ਵੱਲੋਂ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੀ ਕੁਝ ਕਿਹਾ ਜਾਂਦਾ ਹੈ, ਜਾਂ ਫਿਰ ਵਾਕਈ ਜੋ ਸਵਾਲ ਸੁਖਪਾਲ ਸਿੰਘ ਖਹਿਰਾ ਵੱਲੋਂ ਉਠਾਇਆ ਗਿਆ ਹੈ ਜਾਂ ਇਸ ਪੀੜਤ ਵਿਅਕਤੀ ਵੱਲੋਂ ਉਠਾਇਆ ਗਿਆ ਹੈ ਕਿ ਵਿਧਾਇਕਾ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਕਰੀਬੀਆਂ ਦਾ ਕੀ ਇੰਨੇ ਹੌਸਲੇ ਬੁਲੰਦ ਨੇ ਕਿ ਉਹ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਟਿੱਚ ਜਾਣਦੇ ਨੇ ਤੇ ਕਿਸੇ ਵਿਅਕਤੀ ਦੀ ਸ਼ਰੇਆਮ ਕੁੱਟਮਾਰ ਕਰ ਦਿੱਤੀ ਗਈ। ਇਸ ਪੂਰੇ ਮਾਮਲੇ 'ਚ ਅਗਲਾ ਅਪਡੇਟ ਕੀ ਆਉਂਦਾ ਹੈ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ।